ਆ ਜਿੰਨੀ ਵਾਰੀ ਵੀਡੀਓ ਵੇਖਦੇ ਆ ਨਾ, ਬੰਦੇ ਦਾ ਮੱਲੋ ਮੱਲੀ ਮਨ ਭਰ ਜਾਂਦਾ। ਕੋਈ ਵੀ ਪਰਦੇਸੀ ਜਿਹੜਾ ਵੀਰ ਵੀਡੀਓ ਵੇਖਣ ਡਿਆ, ਕਮੈਂਟ ਜ਼ਰੂਰ ਕਰਿਓ। ਕੋਈ ਵੀ ਵੇਖੂਗਾ ਨਾ ਜਿਹੜਾ ਕਿ ਕਿਸਾਨੀ ਨਾਲ ਸੰਬੰਧਿਤ ਆ, ਤੇ ਮੱਲੋ ਮੱਲੀ ਬਾਈ ਜੀ ਦੁੱਖ ਪ੍ਰਗਟਾਊਗਾ। ਪੰਜਾਬ ਦੀ ਧਰਤੀ ਤੋਂ ਆਹ ਇੱਕ ਵੀਡੀਓ ਬਹੁਤ ਜ਼ਿਆਦਾ ਹਰ ਰੋਜ਼ ਵਾਇਰਲ ਹੋਣ ਡਈ ਆ ਕਿ ਜਿਹਦੇ ਵਿੱਚ ਲਿਖਿਆ ਕਿ 2 ਰੁਪਏ ਗੋਭੀ ਦਾ ਮੁੱਲ ਹੋਣ ਕਰਕੇ ਕਿਸਾਨ ਨੇ ਗੋਭੀ ਨੂੰ ਤਵੀਆਂ ਫੇਰਤੀਆਂ। ਵੀਰ, ਯਕੀਨ ਮੰਨੀਂ, ਅਸੀਂ ਪਰਦੇਸੀ ਜ਼ਰੂਰ ਆ, ਪਰ ਇਹ ਦੁੱਖ ਦੋਵਾਂ ਦੇਸ਼ਾਂ ਦਾ ਅਸੀਂ ਦੱਸ ਸਕਦੇ ਹਾਂ। ਆਹ ਜਿਹੜੇ ਵੀ ਯੂਰਪ ਤੋਂ ਵੀਰ ਵੀਡੀਓ ਦੇਖਣ ਡਏ, ਕਮੈਂਟ ਕਰਿਓ ਵੀ ਆਹ ਜਿਹੜੀ ਗੋਭੀ ਸਾਡੇ ਪੰਜਾਬ ਦੇ ਵਿੱਚ 2 ਰੁਪਏ ਕਿੱਲੋ ਵਿਕਣ ਡਈ ਆ ਨਾ, ਇੱਥੇ ਤੁਸੀਂ ਜਰਮਨ ਦੀ ਮਾਰਕੀਟ ਚੱਲ ਜਾਓ ਵੀ 4 ਐਰੋ ਦਾ ਇੱਕ ਫੁੱਲ ਆ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ 4 ਨੂੰ 9 ਨਾਲ ਗੁਣਾ ਕਰ ਲਓ, 9 ਚੌਕਾ 36, 400 ਰੁਪਈਏ ਦੀ, 350, 400 ਰੁਪਈਏ ਦੀ ਗੋਭੀ ਦਾ ਇੱਕ ਫੁੱਲ ਇੱਥੇ ਬਣ ਡਿਆ। ਤੇ ਅਸੀਂ ਕਈ ਵਾਰੀ ਨਾ ਸੋਚਦੇ ਹਾਂ ਕਿ ਯਾਰ ਜਿੰਨੇ ਦੀ ਗੋਭੀ ਆ, ਓਨੇ ਦਾ ਮੁਰਗਾ ਆਉਂਦਾ, ਤੇ ਕਿਉਂ ਨਾ ਮੁਰਗਾ ਖਾ ਲਈਏ, ਵੀ ਇੰਨੀ ਮਹਿੰਗੀ। ਹੁਣ ਜਦੋਂ ਆਹ ਵੀਡੀਓ ਵੇਖੀ ਤੇ ਮਨ 'ਚ ਇਹ ਆਉਣ ਡਿਆ ਕਿ ਕਿੱਦਾਂ ਇਸ ਵੀਰ ਨੇ ਕਿੰਨੇ ਦੁਖੀ ਹੋ ਕੇ 2 ਰੁਪਈਏ, ਯਾਰ ਕਿਸਾਨਾਂ ਦਾ 2 ਰੁਪਈਏ ਮੁੱਲ ਪਾਇਆ। ਇੱਥੇ ਸਿਗਰਟਾਂ ਦੀ ਡੱਬੀ ਲੈ ਲਓ, ਕਬੇਰ, ਤਮਾਕੂ, ਕੋਈ ਵੀ ਚੀਜ਼ ਲੈ ਲਓ, ਕੋਈ 40-50 ਰੁਪਈਏ ਤੋਂ ਘੱਟ ਨਹੀਂ ਮੇਰੇ ਹਿਸਾਬ ਨਾਲ। ਹੁਣ ਤਾਂ ਰੇਟ ਦਾ ਪਤਾ ਨਹੀਂ, ਪਰ ਜਿਸ ਕਿਸਾਨ ਨੇ ਇਹ 'ਤੇ ਸਪਰੇਵਾਂ ਕੀਤੀਆਂ, ਇਹ 'ਤੇ ਖਾਦ ਪਾਈ, ਇਹ 'ਤੇ ਪਾਣੀ ਲਾਇਆ, ਇਹ 'ਤੇ ਬਿਜਲੀ ਭਕਾਈ, ਇਹਦੇ ਉੱਤੇ ਆਪ ਮਿਹਨਤ ਕੀਤੀ, ਤੇ ਕੀ ਬਿਮਾਰੀ ਪੈ ਗਈ ਬਈ ਇਹਨੂੰ 2 ਰੁਪਈਏ ਇਹਦਾ ਰੇਟ ਰੱਖਿਆ। ਮੈਂ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੀਰ, ਇੱਕ ਕੋਸ਼ਿਸ਼ ਕਰਿਆ ਕਰੋ ਕਿ ਐਦਾਂ ਕਿਸਾਨ ਆਪਣੀ ਫਸਲ ਨਾ ਵਾਹਿਆ ਕਰੋ। ਇੱਕ ਵੀਡੀਓ ਪਾ ਦਿਆ ਕਰੋ ਕਿ ਬਈ ਅਸੀਂ ਦੁਖੀ ਹੋ ਕੇ ਆਹ ਚੀਜ਼ ਜਿਹੜੀ ਵਾਹ ਦੇਣੀ ਆ, ਜੇ ਕਿਸੇ ਨੇ ਖਰੀਦਣੀ ਆ ਤਾਂ ਸਾਡੇ ਨਾਲ ਸੰਪਰਕ ਕਰੋ। ਇਹਦਾ ਇਹ ਫਾਇਦਾ ਹੋਊਗਾ ਕਿ ਕੋਈ ਵੀ ਜਰਮਨ ਬੈਠਾ, ਇਟਲੀ ਬੈਠਾ ਜਾਂ ਕੋਈ ਵੀ ਹੋਰ ਕਿਸੇ ਕੰਟਰੀ 'ਚ ਬੈਠਾ ਕੋਈ ਇਹੋ ਜਿਹਾ ਬਿਜ਼ਨਸਮੈਨ ਆ, ਉਹ ਤੁਹਾਡੀ ਵੀਡੀਓ ਵੇਖ ਕੇ ਪੰਜ ਚਾਰ ਕੰਟੇਨਰ ਕਿਤੇ ਇੱਥੇ ਯੂਰਪ ਵਿੱਚ ਸਟਾ ਲੇ ਤੇ ਬਾਬੇ ਉਹ ਲੱਖਾਂ ਰੁਪਈਆਂ 'ਚ ਵਿਕੂਗਾ। ਇੱਥੇ ਤੁਹਾਨੂੰ ਹੁਣ ਕੀ ਦੱਸੀਏ ਕਿ ਸਭ ਤੋਂ ਮਹਿੰਗੀ ਜਿਹੜੀ ਹੈ ਨਾ, ਉਹ ਸਬਜ਼ੀ ਆ। ਪਰ ਮੈਂ ਬੜੇ ਇਹ ਗੱਲ ਸੋਚਦਾ ਕਿ ਯਾਰ ਵਾਕਿਆ ਜਿਹੜੇ ਮੁੰਡੇ ਸਾਡੇ ਦੇਸ਼ ਛੱਡ ਛੱਡ ਆਉਣ ਡੇ ਆ, ਜ਼ਮੀਨਾਂ ਗਹਿਣੇ ਪਾ ਪਾ ਆਉਣ ਡੇ ਆ, ਜਾਂ ਜਿਨ੍ਹਾਂ ਨੂੰ ਇਹ ਲੱਗਦਾ ਕਿ ਯੂਰਪ ਜਾਂ ਅਮਰੀਕਾ, ਕੈਨੇਡਾ ਹੀ ਵਧੀਆ ਵਾ, ਉਹ ਆਪਣੀ ਜਗ੍ਹਾ ਸੱਚੇ ਆ। ਬਈ ਸੋਚ ਕੇ ਵੇਖੋ ਯਾਰ ਵੀ ਕਿੰਨੀ ਸੋਹਣੀ ਗੋਭੀ ਆ, ਕਿੱਦਾਂ ਉਹ ਟਰੈਕਟਰ ਨਾਲ ਹਿੱਕ ਚੀਰੀ ਜਾਂਦੀ ਆ ਕਿ ਆਪਣੀ ਪੁੱਤਾਂ ਵਾਂਗੂ ਪਾਲੀ ਫਸਲ, ਜਦੋਂ ਉਹਨੂੰ ਮਿਲਿਆ ਹੀ ਕੁਝ ਨਹੀਂ। ਅੱਜ ਕਿਸਾਨ ਧਰਨਿਆਂ ਤੇ ਬੈਠੇ ਆ, ਹੁਣ ਸਾਡੇ ਤੁਹਾਨੂੰ ਕਿਸਾਨਾਂ ਦੇ ਟਰੈਕਟਰ ਹਰ ਇੱਕ ਨੂੰ ਚੰਗੇ ਲੱਗਦੇ ਆ, ਕੋਠੀਆਂ ਚੰਗੀਆਂ ਲੱਗਦੀਆਂ, ਹੈ ਨਾ, ਕੱਪੜੇ ਪਾਏ ਚੰਗੇ ਲੱਗਦੇ ਆ। ਜਦੋਂ ਮਿਹਨਤ ਕਰਨੀ ਪੈਂਦੀ ਹੈ ਨਾ, ਜਦੋਂ ਐਦਾਂ ਫਸਲ ਰੁੜ੍ਹਦੀ ਆ, ਫੇਰ ਬੜਾ ਦੁੱਖ ਲੱਗਦਾ। ਤੇ ਦੂਜੀ ਗੱਲ ਮੈਂ ਇੱਕ ਆਪਣੇ ਕਿਸਾਨ ਭਰਾਵਾਂ ਨੂੰ, ਇੰਡੀਆ ਵਾਲਿਆਂ ਨੂੰ ਦੱਸਣੀ ਚਾਹੁੰਦਾ। ਬੈਲਜੀਅਮ ਦੇ ਵਿੱਚ ਸਾਡਾ ਇੱਕ ਅੰਕਲ ਵੀ ਆ, ਭੈਣ ਗੁਰਪ੍ਰੀਤ ਦਾ ਡੈਡੀ, ਉਹ ਵੀ ਜਾਣਦਾ, ਉਹ ਖੇਤੀ ਕਰਦੇ। ਹੋਰ ਇਟਲੀ ਵਿੱਚ ਵੀ ਸਾਡੇ ਕਈ ਭਰਾ ਜਿਹੜੇ ਖੇਤੀ ਕਰਦੇ ਆ, ਉਹ ਵੀ ਇਸ ਗੱਲ ਦਾ ਹੁੰਗਾਰਾ ਭਰ ਸਕਦੇ ਆ ਕਿ ਜੇ ਇੱਥੇ ਕਿਸੇ ਵੀ ਗੋਰੇ ਦੀ ਫਸਲ ਨੂੰ ਕੋਈ ਨੁਕਸਾਨ ਹੋ ਜੇ, ਉਹਦੇ ਪੈਸੇ ਗੌਰਮੈਂਟ ਭਰਦੀ ਆ, ਤੇ ਉਹ ਕਦੀ ਵੀ ਇੱਥੋਂ ਵਾਲਾ ਕਿਸਾਨ ਇੰਡੀਆ ਵਾਂਗੂ ਫਾਹ ਲੈ ਕੇ ਨਹੀਂ ਮਰੂਗਾ, ਕਦੇ ਵੀ ਆਪਣੀ ਜਿਣਸ ਨੂੰ ਇੱਦਾਂ ਸੜਕਾਂ 'ਤੇ ਨਹੀਂ ਰੋੜੂਗਾ, ਤਵੇ ਨਹੀਂ ਫੇਰੂਗਾ। ਮੈਂ ਆਪਣੇ ਵੇਖਿਆ ਪੰਜਾਬ ਦੇ ਵਿੱਚ ਕਿ ਕਦੀ ਝੋਨੇ ਨੂੰ ਤਵੇ ਫੇਰ ਤੇ, ਕਦੀ ਆਲੂਆਂ ਨੂੰ ਤਵੇ ਫੇਰ ਤੇ, ਕਦੀ ਗੰਢਿਆਂ ਨੂੰ ਸੜਕਾਂ 'ਤੇ ਰੋੜਤਾ। ਉਹ ਧੰਨ ਜਿਗਰਾ ਉਹਨਾਂ ਦਾ। ਤੇ ਜਿਹੜੇ ਇੱਥੇ ਕਿਸਾਨ ਆ ਨਾ, ਇਹ ਇੱਕ ਵੀਰ ਗੱਲ ਦੱਸਦਾ ਬੈਲਜੀਅਮ ਦੀ, ਕਹਿੰਦਾ ਕਿ ਉੱਥੇ ਨਾ ਟਮਾਟਰਾਂ ਦੀ ਭਰੀ ਟਰਾਲੀ ਤੇ ਮੈਂ ਹੁਣੀ ਕਹਿੰਦਾ ਤੇਜ਼ ਭਜਾਇਆ ਟਰੈਕਟਰ ਕਿ ਜਾਂ ਗੋਰੇ ਨੇ ਤੇਜ਼ ਭਜਾਇਆ, ਕਹਿੰਦੇ ਇੱਕ ਟਰਾਲੀ ਪਲਟ ਗਈ, ਕੋਈ ਆਪਣੇ ਇੰਡੀਅਨ ਬੰਦੇ ਕੋਲ ਪਲਟੀ ਸੀਗੀ। ਤੇ ਕਹਿੰਦੇ ਵੀ ਉਹ ਇੰਨਾ ਫਿਕਰਾਂ ਦੇ ਵਿੱਚ ਆਪਣੇ ਮਾਲਕ ਤੋਂ ਸ਼ਰਮਿੰਦਾ, ਤਰਲੇ ਲਈ ਜਾਵੇ ਵੀ ਮੇਰੇ ਕੋਲ ਟਰਾਲੀ ਕਹਿੰਦੇ ਵੀ ਪਲਟ ਗਈ ਆ ਟਮਾਟਰਾਂ ਦੀ। ਤੇ ਫਿਰ ਹੁਣ ਕਹਿੰਦਾ ਤੂੰ ਇੱਦਾਂ ਕਰ, ਦੂਜੀ ਵੀ ਪਲਟਾ। ਕਹਿੰਦਾ, ਮੈਂ ਕਿਹਾ ਇਹ ਕੀ ਗੱਲ? ਕਹਿੰਦਾ ਕਿ ਇਹ ਜਿੰਨੇ ਦੀ ਕਹਿੰਦਾ ਅਸੀਂ ਉੱਥੇ ਛੱਡ ਕੇ ਆਉਣੀ ਆ, ਭੱਜ ਦੌੜ ਕਰਨੀ ਆ, ਕਹਿੰਦਾ ਸਾਨੂੰ ਇੱਥੇ ਫੋਟੋ ਇੱਕ ਭੇਜਣੀ ਆ ਤੇ ਸਾਨੂੰ ਸਾਰੇ ਪੈਸੇ ਸਾਡੇ ਵਾਪਸ ਆ ਜਾਣੇ ਆ। ਗੱਲ ਇੱਦਾਂ ਵਾ ਕਿ ਸਾਡੇ ਜਿਹੜੇ ਨਾ ਜਿਣਸਾਂ, ਸਾਡੇ ਕਿਸਾਨਾਂ ਕੋਲ ਬਹੁਤ ਜਿਣਸਾਂ ਵਾ ਵੀ ਜਿਹੜੀਆਂ ਜੇ ਕਿਤੇ ਉਹ ਚਾਹੁਣ ਨਾ, ਜਿੱਦਾਂ ਭਗਵੰਤ ਮਾਨ ਇੱਥੇ ਗੱਲ ਕਰੇ ਯੂਰਪ ਨਾਲ ਜਾਂ ਹੋਰ ਕੰਟਰੀਆਂ ਨਾਲ, ਤੇ ਇੱਥੇ ਭੇਜਿਆ ਜਾਵੇ ਸਰ੍ਹੋਂ, ਭੇਜੀ ਜਾਵੇ ਇੱਥੇ ਮੱਕੀ, ਕਣਕ। ਸਾਡੇ ਕੋਲ ਕਿੰਨਾ ਲਸਣ, ਕਿੰਨਾ ਅਦਰਕ, ਕਿੰਨੀਆਂ ਇਹੋ ਜਿਹੀਆਂ ਬਾਸਮਤੀ, ਕਿੰਨੀਆਂ ਇਹੋ ਜਿਹੀਆਂ ਚੀਜ਼ਾਂ, ਕਪਾਹ ਵਾ, ਕਿੰਨੀਆਂ ਇਹੋ ਜਿਹੀਆਂ ਚੀਜ਼ਾਂ, ਕਿਤੇ ਕਾਸ਼ ਕੰਟੇਨਰਾਂ ਦੇ ਕੰਟੇਨਰ ਇੱਥੇ ਲੱਥਣ ਨਾ ਤੇ ਬਾਬਿਓ ਆਪਣੇ ਕਿਸਾਨਾਂ ਦੀ ਜੂਨ ਬਦਲ ਜੇ। ਹੁਣ ਇੱਕ ਗੱਲ ਤੁਸੀਂ ਨੋਟ ਕਰਿਓ ਵੀ ਚਾਈਨਾ ਕਿਉਂ ਤਰੱਕੀ ਕਰਨ ਡਿਆ, ਇਹ ਗੱਲ ਨੋਟ ਕਰਨ ਵਾਲੀ ਆ। ਚਾਈਨਾ ਇਸ ਕਰਕੇ ਤਰੱਕੀ ਕਰਨ ਡਿਆ ਕਿ ਬਾਬਿਓ ਉਹਨਾਂ ਦੇ ਹਰ ਦੇਸ਼ ਦੇ ਵਿੱਚ ਚੀਨੇ ਰਹਿੰਦੇ ਆ ਤੇ ਪਿੱਛੋਂ ਉਹਨਾਂ ਦੀ ਸਰਕਾਰ ਦਾ ਖੁੱਲ੍ਹਾ ਆਰਡਰ ਵੀ ਤੁਸੀਂ ਦੁਕਾਨਾਂ ਖੋਲ੍ਹੋ, ਸਮਾਨ ਤੁਹਾਨੂੰ ਅਸੀਂ ਸੁਟਾਵਾਂਗੇ, ਭਾਵੇਂ ਤੁਹਾਡੇ ਕੰਟੇਨਰ ਡੁੱਬ ਜਾਣ, ਭਾਵੇਂ ਤੁਹਾਡੇ ਕੰਟੇਨਰ ਦਾ ਕੁਛ ਹੋ ਜੇ, ਸਿਰਫ ਸਾਨੂੰ ਮਹੀਨੇ ਦੇ ਕੁਛ ਰੁਪਈਏ ਤੁਸੀਂ ਪੇ ਕਰਿਆ ਕਰਨੇ ਆ। ਤੇ ਇੱਦਾਂ ਕਰਕੇ ਬਿਜ਼ਨਸ ਚੱਲਦਾ।
ਤੇ ਅੱਜ ਸਭ ਤੋਂ ਵੱਧ ਚਾਈਨਾ ਦੀ ਤਰੱਕੀ, ਚਾਈਨਾ ਵੀ ਏਸ਼ੀਆ ਦੇ ਵਿੱਚ ਆ। ਕਦੇ ਚਾਈਨਾ ਵਾਲੇ ਕਿੰਨੇ ਗਰੀਬ ਹੁੰਦੇ ਸੀਗੇ। ਹੁਣ ਬਹੁਤੇ ਚਾਈਨੇ ਤੇ ਇੱਥੋਂ ਮੁੜ ਮੁੜ ਜਾਣ ਡੇ ਵੀ ਸਾਡਾ ਯੰਗ, ਯੰਗ ਕਹਿੰਦੇ ਉੱਥੇ ਚਾਈਨਾ ਦੀ ਕਰੰਸੀ ਨੂੰ, ਯੰਗ ਕਹਿੰਦੇ ਸਾਡਾ ਵੀ ਮਹਿੰਗਾ ਹੋ ਗਿਆ, ਜਿੰਨੇ ਦਾ ਇੱਥੇ ਕੰਮ ਕਰਨਾ ਸੀ ਉੱਥੇ ਕੰਮ ਕਰਾਂਗੇ। ਤੇ ਕਦੀ ਚੀਨਾ ਬੰਦਾ ਤੁਹਾਨੂੰ ਕਿਸੇ ਹੋਰ ਬੰਦੇ ਕੋਲ ਕੰਮ ਕਰਦਾ ਨਹੀਂ ਦਿਖੂਗਾ। ਅਸੀਂ ਵੀ ਚੀਨੀਆਂ ਕੋਲ 8-9 ਸਾਲ ਲਾਏ ਆ। ਪਰ ਆਹ ਵੀਰ ਦੀ ਜਿਹੜੀ ਮੈਂ ਵੀਡੀਓ ਵੇਖੀ ਆ, ਵਾਕਿਆ ਵੀਰਾ ਜਿੱਥੇ ਵੀ ਤੂੰ ਵੇਖਣ ਡਿਆ ਨਾ ਵੀਡੀਓ, ਜੇ ਇਹ ਵੀਡੀਓ ਨੁਕਸਾਨ ਕਰਨ ਤੋਂ ਪਹਿਲਾਂ ਤੂੰ ਇੱਕ ਵੀਡੀਓ ਹੋਰ ਪਾਉਂਦਾ ਨਾ, ਇਹ ਵੀ ਬਣਾਈ ਸੀ ਕਿ ਮੈਂ ਵੀ ਦੁਖੀ ਹੋ ਕੇ ਪਾਉਣ ਵਿੱਚ ਕਰਨ ਲੱਗਾ, ਕੁਤਰਾ ਕਰਨ ਲੱਗਾ, ਕੀ ਪਤਾ ਕਿਸੇ ਗੁਰੂ ਘਰ ਚੜ੍ਹਾ ਦਿੰਦਾ, ਕਿਸੇ ਗਰੀਬਾਂ ਨੂੰ ਲੰਗਰ ਲਾ ਦਿੰਦਾ ਜਾਂ ਕੋਈ ਦਾਨ ਪੁੰਨ ਕਰ ਦਿੰਦਾ। ਉਹ ਤਾਂ ਪਤਾ ਹੀ ਆ ਵੀ ਜੋ ਤੇਰੇ ਨਾਲ ਹੋਇਆ ਬਹੁਤ ਮਾੜਾ ਆ। ਸੋਚ ਕੇ ਵੇਖੋ ਵੀ ਯਾਰ ਕਮਾਲ ਦੀ ਗੱਲ ਆ, ਇੱਥੇ ਬਰਗਰ, ਨਿਊਡਲ, ਇੱਥੇ ਦੂਜੀਆਂ ਤੀਜੀਆਂ ਚੀਜ਼ਾਂ ਦਾ ਮੁੱਲ ਇੰਨਾ, ਤੇ ਇਹ ਇੰਨੀ ਇੱਕ ਤਾਕਤਵਰ ਸਬਜ਼ੀ ਆ ਜਿਹਦਾ ਮੁੱਲ ਚੰਗਾ ਹੋਣਾ ਚਾਹੀਦਾ ਸੀ। ਕਿਸਾਨ ਅੱਗੇ ਕੀ ਕੀ ਬੀਜੂਗਾ ਦੱਸੋ? ਆਹ ਕਿਸਾਨ ਡੁੱਬ ਗਿਆ, ਇਹਨੇ ਕੀ ਪਤਾ ਵੀਰ ਨੇ ਠੇਕੇ 'ਤੇ ਪੈਲੀ ਲਈ ਹੈ ਜਾਂ ਕਿੱਦਾਂ ਲਈ ਹੈ ਜਾਂ ਕਿੰਨਾ ਕੁ ਇਹਦੇ ਸਿਰ 'ਤੇ ਕਰਜ਼ਾ ਚੜ੍ਹ ਗਿਆ। ਮੁੜ ਕੇ ਇਹ ਵੀਰ ਕਿਤੇ ਫਾਹਾ ਲਊਗਾ ਜਾਂ ਆਪਣੇ ਆਪ ਦਾ ਨੁਕਸਾਨ ਕਰੂਗਾ। ਪਰ ਤੁਸੀਂ ਕਮੈਂਟਾਂ 'ਚ ਕਰਿਓ ਵੀ ਕੀ ਇਹਦਾ ਕੋਈ ਹੱਲ ਹੋਰ ਹੈਗਾ ਸੀ। ਧੰਨਵਾਦ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Lallybatala ਵਾਲਾ।